ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੋ ਇਰਾਸ ਕੀਤੇ ਜਾਂਦੇ ਨੇ ਇੱਕ ਅਹੁਦੇ ਤਰ੍ਹਾਂ ਦੀ ਚੋਣ ਦਾ ਇੱਕ ਬਾਈਟ ਪਾਸ ਕਰਨ ਦਾ ਇਸ ਤੋਂ ਇਲਾਵਾ ਕੋਈ ਪੰਥਕ ਵਿਚਾਰਾ ਕਰਨੀ ਆਉਂਦਾ ਕੋਈ ਇਰਾਸ ਕੀਤਾ ਜਾਂਦਾ ਪ੍ਰਧਾਨਗੀ ਚੋਣ ਦਾ ਜਲਾਸ ਉਹ 1 ਅਕਤੂਬਰ ਤੋਂ ਨਵੰਬਰ ਦੇ ਵਿੱਚ ਜਿਹੜਾ ਕਿਸੇ ਵੀ ਸਮੇਂ ਹੋ ਸਕਦਾ ਜਿਹੜਾ ਬਾਈਟ ਜਲਾਸ ਹੁੰਦਾ ਉਹ ਮਾਰਚ ਮਹੀਨੇ ਚ ਹੁੰਦਾ ਅਸਰਵੀ ਜਿਹੜੀ ਅਹੁਦੇਦਾਰੀ ਚੋਣ ਆ ਉਹਦਾ اجلاس 3 ਨਵੰਬਰ ਨੂੰ ਜੱਸਾਸੀ ਸਮੰਦਰੀ ਹਾਲ ਚ ਹੋ ਰਿਹਾ ਅਸਰਵਾਰ ਜਿਹੜੇ ਸਾਡੇ ਕੋਲ 100 ਜਿਹੜੇ ਇਸ ਹਾਊਸ ਦੇ ਮੈਂਬਰ ਨੇ ਉਹ 185 ਮੈਂਬਰ ਨੇ ਜਿਨ੍ਹਾਂ ਚੋਂ 170 ਜਿਹੜੇ ਚੁਣ ਕੇ ਆਏ ਸੀ ਤੇ 15 ਨਾਮਜ਼ਦ ਸੀਗੇ ਇਹਨਾਂ ਵਿੱਚੋਂ 33 ਮੈਂਬਰ ਜਿਹੜੇ ਉਹ ਗੁਰੂ ਚਰਨਾਂ ਚ ਜਾ ਬਰਾਜੇ ਨੇ ਤੇ ਚਾਰ ਮੈਂਬਰ ਜਿਹੜੇ ਉਹ ਅਸਤੀਫਾ ਦੇ ਗਏ ਨੇ ਐਸ ਆਲਸ ਦੇ ਹੁਣਾ ਜਿਹੜੇ ਲਗਭਗ 148 ਮੈਂਬਰ ਜਿਹੜੇ ਉਹ ਮੌਜੂਦ ਨੇ ਤੇ ਸਾਡੇ ਵੱਲੋਂ ਜਿਹੜੇ ਪ੍ਰਬੰਧ ਮੁਕੰਮਲ ਨੇ ਕਿਉਂਕਿ ਜੇ ਤੇ ਸਰਬਸੰਮਤੀ ਹੋ ਜਾਂਦੀ ਆ ਤਾਂ ਉਹ ਸਭ ਤੋਂ ਵਧੀਆ ਹੈ ਜੇ ਨਹੀਂ ਹੁੰਦੀ ਸਰਬਸੰਮਤੀ ਤਾਂ ਜਿਹੜੀ ਚੋਣ ਹੋਣੀ ਆ ਉਹ ਅਸੀਂ ਪ੍ਰਬੰਧ ਮੁਕੰਮਲ ਕੀਤੇ ਹੁੰਦੇ ਆ ਸਾਡੇ ਕੋਲ ਬੈਲਟ ਪੇਪਰ ਵੀ ਤਿਆਰ ਹੁੰਦੇ ਆ ਤੇ ਉਹ ਜਿਹੜੀ ਪ੍ਰੋਸੈਸ ਹੁੰਦਾ ਵਾ ਉਹ ਜਿਹੜੇ ਮੌਜੂਦਾ ਪ੍ਰਧਾਨ ਜੀ ਹੁੰਦੇ ਨੇ ਉਹ ਐ ਹੋਸਟ ਕੋ ਨਾਂ ਮੰਗਦੇ ਨੇ ਕਿ ਪ੍ਰਧਾਨਗੀ ਬਦਲੀ ਕੋਈ ਨਾਂ ਪੇਸ਼ ਕੀਤਾ ਜਾਵੇ। ਤੇ ਇੱਕ ਮੈਂਬਰ ਉੱਟ ਕੇ ਨਾਂ ਪੇਸ਼ ਕਰਦਾ ਹੈ। ਦੂਜੇ ਮੈਂਬਰ ਸਾਹਿਬ ਜਿਹੜੇ ਉਹ ਨਾਂ ਦੀ ਤੈਅਤ ਕਰਦੇ ਨੇ ਇੱਕ ਮਤੀ ਮਜੀਦ ਕਰਦੇ ਨੇ। ਇਸੇ ਤਰ੍ਹਾਂ ਦੁਬਾਰਾ ਪ੍ਰਧਾਨ ਸਾਹਿਬ ਵੱਲੋਂ ਦੁਬਾਰਾ ਪੁੱਛਿਆ ਜਾਂਦਾ ਕਿ ਹੋਰ ਕਿਸੇ ਨੇ ਕੋਈ ਨਾਂ ਪੇਸ਼ ਕਰਨਾ ਹੋਵੇ। ਤੇ ਜੇ ਕੋਈ ਹੋਰ ਨਾਂ ਹੋਵੇ ਤਾਂ ਉਹ ਵੀ ਇਹੋ ਪ੍ਰੋਸੈਸ ਅਪਣਾਇਆ ਜਾਂਦਾ। ਤੇ ਜੇ ਕੋਈ ਨਾਂ ਨਾ ਹੋਵੇ ਫਿਰ ਉਹ ਜਕਾਰਿਆਂ ਦੀ ਗੂੰਜ ਜੜੀ ਉਹ ਪ੍ਰਵਾਨਗੀ ਲਾ ਲਈ ਜਾਂਦੀ ਹੈ। ਇਸੇ ਤਰ੍ਹਾਂ ਉਹਦੇ ਦਾ ਸੀਨੀ ਮੀ ਪ੍ਰਧਾਨ ਦੀ ਹੁੰਦੀ ਆ। ਇਸੇ ਤਰ੍ਹਾਂ ਜੁਨੀ ਮੀ ਪ੍ਰਧਾਨ ਜਨਰਸ ਕਤਰ ਚਾਰੇ ਜਿਹੜੇ ਉਪਦੇਧਾਰਨ ਦਾ ਉਹਨਾਂ ਦਾ ਪ੍ਰੋਸੈਸ ਸੇਮ ਹੁੰਦਾ ਤੇ 11 ਮੈਂਬਰ ਜਿਹੜੇ ਉਹ ਅਜੈਕਟਿਵ ਦੇ ਚੁਣੇ ਜਾਂਦੇ ਆ ਤੇ ਆਸ ਹੈ ਕਿ ਆਕਾਂ ਸ਼ੰਤ ਗੁਰੂ ਮਹਾਰਾਜ ਕਿਰਪਾ ਕਰੇ ਸਰਬਸੰਮਤੀ ਨਾਲ ਚੋਣ ਹੋ ਜਾਈ ਤੇ ਲੱਗਦਾ ਕਿ ਵਿਰੋਧੀ ਦਲ ਵੀ ਕੋਈ ਆਪਣਾ ਮੈਂਬਰ ਖੜਾ ਕਰ ਸਕਦਾ ਤੁਹਾਨੂੰ ਕੋਈ ਮੈਂ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਹੀ ਕਰ ਸਕਦਾ ਕਿ ਪੰਥ ਚ ਏਕਤਾ ਜ਼ਰੂਰੀ ਹੈ ਤੇ ਏਕਤਾ ਤਾਂ ਹੀ ਹੋ ਸਕਦੀ ਜੇ ਮੋਢ ਬਣਨ ਲਈ ਪ੍ਰਧਾਨ ਦੀ ਚੋਣ ਚ ਏਕਤਾ ਤੇ ਇਹ ਕਿੰਨੇ ਵੇ ਸ਼ੁਰੂ ਹੋਏਗੀ ਚੌਂਕ ਤੇ ਕਿੰਨੇ ਦਾ 12 ਵਜੇ ਦਾ ਟਾਈਮ ਆ ਜੀ 12 ਵਜੇ ਜਿਹੜੀ ਉਹ ਰੈਕਸ਼ਨ ਉਹ ਤੇ ਸਮਾਗਾਰ ਹੋ ਸ਼ੁਰੂ ਹੋਣੀ ਆ ਪਹਿਲਾਂ ਮਹਾਰਾਜ ਦਾ ਪ੍ਰਕਾਸ਼ ਹੋਏਗਾ ਮੁੱਖ ਬਾਤ ਹੁੰਦਾ ਆ ਫਿਰ ਅਰਦਾਸ ਬੇਨਤੀ ਕਰਕੇ ਤੇ ਜਿਹੜਾ ਉਹ ਕਾਰਵਾਈ ਗ੍ਰੀਨ ਹੋ ਕੇ ਸ਼ੁਰੂ ਹੁੰਦੀ ਆ ਇਹ ਸਾਰਾ ਪ੍ਰੋਗਰਾਮ ਇਹ ਲਾਈਵ ਹੋਏਗਾ ਜਾਂ ਨਹੀਂ ਕਿਉਂਕਿ ਉਹ ਤਾਂ ਦੂਜੇ ਪ੍ਰਧਾਨ ਜਿੱਦੋਂ ਜੋ ਵੀ ਪ੍ਰਧਾਨ ਜੀ ਦੇਸ਼ ਕਰਨਗੇ ਤੇ ਜੇ ਲਾਈਵ ਕਰਨਾ ਵੀ ਸਾਡੇ ਚੈਨਲ ਤੇ ਹੋਊਗਾ ਅਸੀਂ ਲਿੰਕ ਦੇ ਦੇਾਂਗੇ ਜੀ And keep it. What?